Hoshiarpur 'ਚ ਵੱਧ ਰਹੀਆਂ ਲਗਾਤਾਰ ਲੁੱਟ-ਖੋਹ ਦੀਆਂ ਘਟਨਾਵਾਂ ਨੇ ਲੋਕਾਂ ਨੂੰ ਦਹਿਸ਼ਤ 'ਚ ਪਾ ਕੇ ਰੱਖਿਆ ਹੋਇਆ ਹੈ। ਇੱਕ ਵਾਰ ਮੁੜ ਤਾਜ਼ਾ ਮਾਮਲਾ ਟਾਂਡਾ ਉੜਮੁੜ ਤੋਂ ਸਾਹਮਣੇ ਆਇਆ, ਜਿੱਥੇ ਕਿ ਅੱਜ ਚੜ੍ਹਦੀ ਸਵੇਰ ਹੀ ਮੋਟਰਸਾਈਕਲ ਤੇ ਆਏ ਦੋ ਲੁਟੇਰਿਆਂ ਨੇ ਟਾਂਡਾ ਦੀ ਇੱਕ ਮਹਿਲਾ ਕੌਂਸਲਰ ਦੇ ਸਿਰ 'ਚ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਤੇ ਉਸ ਤੇ ਸੋਨੇ ਦੇ ਟੋਪਸ ਅਤੇ ਮੁੰਦਰੀ ਲੁੱਟ ਕੇ ਫਰਾਰ ਹੋ ਗਏ। ਲੁਟੇਰਿਆਂ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਇੱਕ ਲੁਟੇਰਾ ਮੋਟਰਸਾਈਕਲ ਤੋਂ ਹੇਠਾਂ ਉਤਰ ਕੇ ਮਹਿਲਾਵਾਂ ਦੇ ਪਿੱਛੇ ਜਾਂਦਾ ਹੈ ਤੇ ਫਿਰ ਥੋੜ੍ਹੀ ਅੱਗੇ ਜਾ ਕੇ ਮਹਿਲਾ ਕੌਂਸਲਰ ਤੇ ਹਮਲਾ ਕਰਕੇ ਉਸ ਤੋਂ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਮਹਿਲਾ ਨੂੰ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ। ਇਸ ਮੌਕੇ ਪੀੜਤ ਮਹਿਲਾ ਕੌਂਸਲਰ ਕੁਲਜੀਤ ਕੌਰ ਨੇ ਦੱਸਿਆ ਕਿ ਉਹ ਅੱਜ ਸਵੇਰੇ ਵਕਤ ਕਰੀਬ ਸਾਢੇ ਛੇ ਵਜੇ ਮੰਦਰ ਤੋਂ ਘਰ ਵਾਪਸ ਆ ਰਹੀ ਸੀ ਤੇ ਉਸ ਨਾਲ ਉਸ ਦੀ ਜੇਠਾਣੀ ਵੀ ਮੌਜੂਦ ਸੀ ਤੇ ਜਿਵੇਂ ਉਹ ਘਰ ਦੇ ਨਜ਼ਦੀਕ ਪਹੁੰਚੀ ਤਾਂ ਇਸ ਦੌਰਾਨ ਮੋਟਰਸਾਈਕਲ ਤੇ ਆਏ ਲੁਟੇਰਿਆਂ ਨੇ ਉਸ ਨੂੰ ਜ਼ਖਮੀ ਕਰਕੇ ਸੋਨੇ ਦੇ ਗਹਿਣੇ ਲੁੱਟ ਲਏ ਤੇ ਫਰਾਰ ਹੋ ਗਏ। ਦੂਜੇ ਪਾਸੇ ਟਾਂਡਾ ਤੋਂ ਸਾਬਕਾ ਮੰਤਰੀ ਸੰਗਾ ਸਿੰਘ ਗਿਲਜੀਆਂ ਨੇ ਹੁਸ਼ਿਆਰਪੁਰ 'ਚ ਲਗਾਤਾਰ ਵੱਧ ਰਹੀਆਂ ਅਪਰਾਧਿਕ ਘਟਨਾਵਾਂ ਤੇ ਚਿੰਤਾ ਵਿਅਕਤ ਕਰਦਿਆਂ ਹੋਇਆਂ ਪ੍ਰਸ਼ਾਸਨ ਤੋਂ ਅਜਿਹੇ ਅਨਸਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਕੁਲਜੀਤ ਕੌਰ ਜੀ, ਤੁਸੀਂ ਮੌਜੂਦਾ ਐਮਸੀ ਵੀ ਹੋ, ਕੀ ਵਾਕਿਆ ਹੋਇਆ ਸੀ ਤੁਹਾਡੇ?
ਹੁਣ ਤਾਂ ਨੀ, ਮੈਂ ਤੇ ਰੋਜ਼ ਜਿੱਦਾਂ ਅਸੀਂ ਡੇਲੀ ਜਾਈਦਾ ਸ਼ੀਤਲਾ ਮਾਤਾ। ਹਾਂਜੀ, ਅਸੀਂ ਅੱਜ ਵਾਪਸ ਆ ਰਹੇ ਸੀਗੇ, ਪਿੱਛੋਂ ਦੋ ਜਣੇ ਆਏ, ਇੱਕ ਪਿੱਛੇ ਬਾਈਕ ਤੇ ਖੜਾ ਸੀਗਾ, ਪਿੱਛੇ ਆਉਂਦਾ ਪਿਆ। ਮੈਂ ਪਿੱਛੇ ਮੁੜ ਕੇ ਵੀ ਦੇਖਿਆ, ਮੈਂ ਕਿਹਾ ਲੱਗਦੇ ਇੱਦਾਂ ਦੇ ਹੀ ਆ ਮੈਨੂੰ, ਮੂੰਹ ਆ ਬੰਨੇ ਹੋਏ ਸੀਗੇ। ਮੇਰੇ ਅੱਗੇ ਫਿਰ ਅੱਗੇ ਆ ਕੇ ਖੜਾ, ਕਹਿੰਦਾ ਹਾਂਜੀ ਆਂਟੀ ਜੀ ਕੀ ਗੱਲ ਆ? ਮੇਰੇ ਇੱਕਦਮ ਹੀ ਸਿਰ ਤੇ ਉਹਨੇ ਹੱਥ ਮਾਰਿਆ, ਮੈਂ ਥੱਲੇ ਡਿੱਗ ਗਈ। ਬਾਅਦ ਵਿੱਚ ਕੋਈ ਚੀਜ਼ ਮਾਰੀ, ਫਿਰ ਮੈਂ ਸਿਰ ਮਾੜਾ ਉੱਪਰ ਨੂੰ ਚੁੱਕਿਆ, ਫਿਰ ਉਹਨੇ ਕੁਛ ਮਾਰਿਆ ਮੇਰੇ ਸਿਰ 'ਤੇ। ਫਿਰ ਬਾਹਰ ਮੇਰੇ ਵੱਡੇ ਦੀਦੀ ਨਾਲ ਸੀਗੇ, ਉਹਨਾਂ ਨੇ ਮਾੜੀ ਜਿੱਦਾਂ ਆਵਾਜ਼ਾਂ ਵੂਜਾਂ ਮਾਰੀਆਂ, ਬਾਹਰੋਂ ਇੱਦਾਂ ਨਿਕਲੇ ਲੋਕੀ। ਫਿਰ ਉਹ ਦੌੜ ਗਏ, ਮੇਰਾ ਟੋਪਸ ਤੇ ਇੱਕ ਮੁੰਦੀ ਲਾਹ ਕੇ ਲੈ ਗਏ ਫਿਰ। ਹਾਂਜੀ।
ਕਿਵੇਂ ਦੇ ਲੱਗਦੇ ਸੀ ਤੇ ਕਾਹਤੇ ਆਏ ਸੀ?
ਜੀ ਮੋਟਰਸਾਈਕਲ 'ਤੇ ਸੀਗੇ।
ਕਿੰਨੇ ਜਣੇ ਸੀ?
ਦੋ ਜਣੇ ਸੀਗੇ, ਇੱਕ ਪਿੱਛੇ ਖੜਾ ਸੀਗਾ ਜੀ। ਰੋਡ 'ਤੇ।
ਤੁਹਾਨੂੰ ਕੁਝ ਕਿਹਾ ਆ ਕਿ ਉਹਨਾਂ ਨੇ?
ਨਾ ਕੁਛ ਨਹੀਂ, ਬਸ ਏਦਾਂ ਕਹਿੰਦਾ ਆਂਟੀ ਜੀ ਕੀ ਗੱਲ ਹੈ, ਤੁਹਾਨੂੰ ਮੇਰੇ ਵੱਲ ਦੇਖਦੇ ਕਿਉਂ ਆ ਕਹਿੰਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਵੀ ਵੱਧ ਸਜ਼ਾ ਦਿੱਤੀ ਜਾਵੇ, ਇੱਦਾਂ ਦੀਆਂ ਔਰਤਾਂ ਬਾਹਰ ਨਿਕਲ ਨਹੀਂ ਸਕਦੀਆਂ ਭਾਈ।
ਪੁਲਿਸ ਵਗੈਰਾ ਆਈ ਸੀ ਅੱਜ?
ਹਾਂਜੀ, ਨਹੀਂ ਆਈ, ਨਹੀਂ ਕੁਛ ਕੋਈ ਨਹੀਂ ਆਇਆ।
ਕਿਸ਼ਮਾ ਜੀ, ਕੀ ਮਾਮਲਾ ਸਾਰਾ ਜਿਹੜੇ ਤੁਹਾਡੇ ਘਰੇ?
ਮਾਮਲਾ ਇਦਾਂ ਜੀ ਕਿ ਮੇਰੇ ਵਾਈਫ ਤਾਂ ਮੇਰੇ ਵੱਡੇ ਭਾਬੀ ਜੀ ਜਿਹੜੇ ਆ, ਉਹ ਰੂਟੀਨ ਦੀ ਤਰ੍ਹਾਂ ਅੱਜ ਕੱਲ੍ਹ ਸ਼ੀਤਲਾ ਮਾਤਾ ਜੀ ਦੇ ਦਿਨ ਚੱਲਦੇ ਨੇ, ਉਹ ਸਵੇਰੇ ਜਾਂਦੇ ਮੰਦਰ ਕੱਚੀ ਲੱਸੀ ਪਾਉਣ ਤੇ ਅੱਜ ਵੀ ਉਹ ਸਾਢੇ ਕੁ ਛੇ ਵਜੇ ਜਦੋਂ ਵਾਪਸ ਆਏ ਤੇ ਗਲੀ ਦੇ ਵਿੱਚ ਉਹਨਾਂ ਨੂੰ ਦੋ ਜਣਿਆਂ ਨੇ ਘੇਰ ਲਿਆ ਆ। ਇੱਕ ਜਣਾ ਪਿੱਛੇ ਮੋਟਰਸਾਈਕਲ ਤੇ ਰਿਹਾ, ਦੂਸਰਾ ਜਣੇ ਨੇ ਆਉਂਦੇ ਇਹਨਾਂ ਦੇ ਸਿਰ ਦੇ ਵਿੱਚ ਕੋਈ ਚੀਜ਼ ਮਾਰੀ ਆ। ਪਹਿਲਾਂ ਚਪੇੜਾਂ ਮਾਰੀਆਂ ਇਹਨਾਂ ਦੋਨਾਂ ਜਣਿਆਂ ਦੇ, ਫਿਰ ਕੋਈ ਚੀਜ਼ ਮਾਰੀ ਆ ਜਿਹਦੇ ਨਾਲ ਇਹ ਥੱਲੇ ਡਿੱਗ ਗਈ ਆ।
ਚੀਜ਼ ਵੀ ਇਦਾਂ ਮਾਰੀ ਆ ਕਿ ਜਿਸ ਤਰ੍ਹਾਂ ਅਸੀਂ ਜਾਨੋਂ ਮਾਰਦੇ ਆ ਕਿਸੇ ਨੂੰ, ਉਹ ਜਾਨੋਂ ਮਾਰਨ ਦੇ ਨਾਲ ਨੀਤ ਦੇ ਨਾਲ ਹੀ ਉਹ ਆਏ ਆ ਤੇ ਮੁੰਦੀ ਤਾਂ ਨਾਲ ਟੌਪਸ ਲਾ ਕੇ ਉਹ ਜਿਹੜੇ ਜਦੋਂ ਆਲੇ ਦੁਆਲੇ ਚੀਕਾਂ ਪੈਣ ਦੇ ਨਾਲ ਜਨਾਨੀਆਂ ਇਕੱਠੀਆਂ ਹੋਈਆਂ, ਬੰਦੇ ਇਕੱਠੇ ਹੋਏ, ਤਾਂ ਉਹ ਆਰਾਮ ਦੇ ਨਾਲ ਹੀ ਨਿਕਲ ਕੇ ਗਏ ਆ ਵੀ ਉਹਨਾਂ ਦੇ ਉੱਤੇ ਕੋਈ ਇਦਾਂ ਦੀ ਕੋਈ ਸੀਗਾ ਹੀ ਨਹੀਂ ਕਿ ਵੀ ਹਾਂ ਵੀ ਹੁਣ ਬੰਦੇ ਇਕੱਠੇ ਹੋ ਗਏ, ਸਾਨੂੰ ਫੜ ਲੈਣਾ। ਤੇ ਉਹ ਇਸ ਤਰੀਕੇ ਨਾਲ ਸੀਗੇ ਵੀ ਸਾਨੂੰ ਕੋਈ ਹੱਥ ਲਾਏਗਾ ਤਾਂ ਅਸੀਂ ਉਹਨੂੰ ਵੀ ਇਸੇ ਤਰੀਕੇ ਨਾਲ ਵੱਢ ਜਾਵਾਂਗੇ ਜਾਂ ਮਾਰ ਕੇ ਸੁੱਟ ਜਾਵਾਂਗੇ। ਤੇ ਇੰਨੀ ਕੁ ਦਹਿਸ਼ਤ ਜਿਹੜੀ ਇਸ ਵੇਲੇ ਸ਼ਹਿਰ ਦੇ ਵਿੱਚ ਪਈ ਹੋਈ ਆ, ਨਾ ਤਾਂ ਕੋਈ ਪੁਲਿਸ ਨੇ ਕੋਈ ਇਹ ਇਸ ਚੀਜ਼ ਦੇ ਉੱਤੇ ਹਾਲੇ ਤੱਕ ਕੋਈ ਐਕਸ਼ਨ ਲਿਆ ਆ। ਸਵੇਰੇ ਸਾਢੇ ਛੇ ਵਜੇ ਦੀ ਵਾਰਦਾਤ ਹੋਈ ਆ, ਹੁਣ ਸਾਢੇ ਗਿਆਰਾਂ ਹੋ ਗਏ ਆ। ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ। ਇਹ ਆ ਆਮ ਜਨਤਾ ਦੀ ਪਾਰਟੀ ਆ ਜੀ, ਦੇਖੋ ਆਮ ਲੋਕਾਂ ਦੀ ਪਾਰਟੀ। ਭਗਵੰਤ ਮਾਨ ਜੀ ਨੇ ਇਹ ਨਾਅਰਾ ਦਿੱਤਾ ਸੀਗਾ ਕਿ ਅਸੀਂ ਪੰਜਾਬ ਨੂੰ ਜਿਹੜਾ ਆ ਉਹ ਰੰਗਲਾ ਪੰਜਾਬ ਬਣਾਵਾਂਗੇ। ਆਹ ਰੰਗਲਾ ਪੰਜਾਬ ਆ ਜਿਹੜਾ ਹਰ ਕਿਸੇ ਦਾ ਖੂਨ ਕੱਢ ਕੇ ਰੰਗ ਧਰਤੀ ਦੇ ਉੱਤੇ ਸਾਡਾ ਖੂਨ ਵਹਿ ਰਿਹਾ ਆ ਤੇ ਉਸ ਉਹਨੂੰ ਰੰਗ ਸਮਝਦਾ ਪਿਆ ਆ। ਤੇ ਜੇ ਇਸੇ ਤਰ੍ਹਾਂ ਹੀ ਰਿਹਾ ਆ, ਇੱਕ ਕਾਉਂਸਲਰ ਦੇ ਘਰ ਹੋ ਕੇ ਇਹ ਵਾਰਦਾਤ ਹੋਈ ਆ, ਹਰ ਲੋਕਾਂ ਨੇ ਇਹੋ ਹੀ ਆ ਕੇ ਕਿਹਾ ਜੇ ਇੱਕ ਕਾਉਂਸਲਰ ਸੁਰੱਖਿਅਤ ਨਹੀਂ ਹੈਗਾ ਤਾਂ ਅਸੀਂ ਆਮ ਸੁਰੱਖਿਅਤ ਕਿੱਦਾਂ ਹੋਵਾਂਗੇ। ਅੱਜ ਹਜ਼ਾਰ ਦੋ ਹਜ਼ਾਰ ਬੰਦਾ ਜਿਹੜਾ ਆ ਉਹ ਸਾਡੇ ਘਰੇ ਆ ਕੇ ਇਸ ਚੀਜ਼ ਦੀ ਲਈ ਇਹ ਮੰਗ ਕਰਦਾ ਪਿਆ ਆ। ਤੇ ਸੋ ਆ ਵੀ ਜੇ ਪੁਲਿਸ ਨੇ ਹਾਲੇ ਤੱਕ ਵੀ ਸ਼ਾਮ ਤੱਕ ਕੋਈ ਐਕਸ਼ਨ ਨਾ ਕੀਤਾ, ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਤੇ ਅਸੀਂ ਕਾਉਂਸਲਰ ਹੋਣ ਦੇ ਨਾਤੇ ਅਸੀਂ ਬਾਕੀ ਵੀ ਸਾਡੀ ਟੀਮ ਇਕੱਠੀ ਹੋਏਗੀ, ਸਾਡੇ ਮੰਤਰੀ ਸਾਹਿਬ ਵੀ ਆ ਕੇ ਬੈਠੇ ਹੋਏ ਨੇ ਤੇ ਅਸੀਂ ਉਹਨਾਂ ਨਾਲ ਸਲਾਹ ਕਰਕੇ ਤਾਂ ਜੋ ਵੀ ਸ਼ਹਿਰ ਵਾਸੀਆਂ ਦੀ ਮੰਗ ਹੋਏਗੀ ਅਸੀਂ ਉਹਦੇ ਮੁਤਾਬਕ ਚੱਲਾਂਗੇ।
ਅੱਜ ਜਿਹੜੀ ਕੌਂਸਲਰ, ਮੌਜੂਦਾ ਕੌਂਸਲਰ ਨੇ, ਉਹਨਾਂ ਨਾਲ ਲੁੱਟ ਖੋਹ ਹੋਈ ਆ ਤੇ ਇੱਕ ਜਾਨੋਂ ਮਾਰ ਦੇਣ ਦੀ ਨੀਅਤ ਦੇ ਨਾਲ ਵੀ ਉਹਨਾਂ ਤੇ ਵਾਰ ਵੀ ਕੀਤਾ ਹੈ। ਕੀ ਮਾਮਲਾ ਹੈ ਸਾਰਾ?
ਅੱਜ ਸਵੇਰੇ ਸਵੇਰੇ ਤਕਰੀਬਨ ਟਾਈਮ ਤੋਂ ਸਾਢੇ ਕੁ ਛੇ ਵਜੇ ਸਾਡੇ ਵਾਰਡ ਨੰਬਰ ਇੱਕ ਟਾਂਡਾ ਉੜਮੁੜ ਤੋਂ ਮੈਡਮ ਕੁਲਜੀਤ ਕੌਰ ਜੀ, ਜੋ ਕਿ ਸਵੇਰੇ ਰੋਜ਼ ਦੀ ਰੂਟੀਨ ਦੀ ਤਰ੍ਹਾਂ ਬਾਬਾ ਸ਼ੀਤਲਾ ਮੰਦਿਰ ਮਾਤਾ ਹਰ ਰੋਜ਼ ਮੱਥਾ ਟੇਕਣ ਵਾਸਤੇ ਜਾਂਦੇ ਸਨ ਅਤੇ ਅੱਜ ਵੀ ਸਵੇਰੇ ਅੱਗੇ ਨਾਲੋਂ ਵੀ ਦਸ ਮਿੰਟ ਲੇਟ ਚੱਲੇ। ਦਿਨ ਚੜ੍ਹਿਆ ਸੀ ਪੂਰਾ, ਸਾਢੇ ਛੇ ਵਜੇ ਪੂਰੀ ਲੋਅ ਲੱਗੀ ਹੁੰਦੀ, ਧੁੱਪ ਚੜ੍ਹ ਜਾਂਦੀ ਹੈ, ਅਤੇ ਦੋ ਮੋਟਰਸਾਈਕਲ 'ਤੇ ਨੌਜਵਾਨ ਬੱਚੇ ਜਿਹੜੇ ਆਏ, ਉਹਨਾਂ ਨੇ ਆ ਕੇ ਸਿੱਧਾ ਹੀ ਗਲੀ ਦੇ ਵਿੱਚ ਮੱਥਾ ਟੇਕ ਕੇ ਆ ਰਹੇ ਸਨ ਵਾਪਸ, ਅਤੇ ਗਲੀ ਦੇ ਵਿੱਚ ਆ ਕੇ ਉਹਨਾਂ ਦੇ ਪਿੱਛਾ ਕਰਕੇ ਉਹਨਾਂ 'ਤੇ ਦਾਤਾਰ ਦੇ ਨਾਲ ਹਮਲਾ ਕਰ ਦਿੱਤਾ। ਲੁੱਟਣ ਦੀ ਤਾਂ ਗੱਲ ਕੋਈ ਨਹੀਂ, ਚਲੋ ਲੈ ਗਏ, ਲਾ ਕੇ ਵਾਲੀਆਂ ਲੈ ਗਏ ਜਾਂ ਕੋਈ ਹੋਰ ਸੋਨਾ ਲੈ ਗਏ, ਮੁੰਦੀ ਲੈ ਗਏ। ਜਿਹੜਾ ਉਹਨਾਂ ਨੇ ਦਾਤ ਮਾਰਿਆ, ਮਾਰਨ ਦੀ ਨੀਤ ਨਾਲ ਆਏ, ਉਹਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਅੱਜ ਸਵੇਰ ਦਾ ਹੀ ਮਾਹੌਲ ਬੜਾ ਜਿਹੜਾ ਹੈ ਕਿ ਉਹ ਬੜਾ ਮਹਿਸੂਸ ਜਿਹਾ ਹੋਇਆ ਕਿ ਜਿਹੜਾ ਦਿਨੇ ਦਿਨੇ ਹੀ ਇਹ ਕੰਮ ਹੋ ਰਿਹਾ ਹੈ। ਇਸ 'ਤੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਭਾਈ ਗੱਲ ਇੱਦਾਂ ਕਿ ਜੇ ਚੋਰ ਫੜਨਾ ਹੋਵੇ ਤਾਂ ਮੈਂ ਦੋ ਘੰਟੇ ਦਾ ਟਾਈਮ ਚਾਹੀਦਾ।
ਕੈਮਰੇ ਲੱਗੇ ਆ, ਸ਼ਹਿਰ ਦੇ ਕੋਨੇ-ਕੋਨੇ 'ਚ ਕੈਮਰੇ ਲੱਗੇ ਆ ਤੇ ਸਾਰੇ ਕੈਮਰੇ ਚੈੱਕ ਕਰਕੇ ਤੇ ਇਹ ਜਿਹੜੀ ਵਾਰਦਾਤ ਹੋਈ ਹੈ, ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਕਿ ਆਓ ਮਿਲ ਕੇ ਇਹ ਜਿਹੜੇ ਬੰਦੇ ਆਪਾਂ ਇਹਨੂੰ ਫੜੀਏ ਤੇ ਲੋਕਾਂ ਨੂੰ ਰਾਹਤ ਦੇਈਏ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.